ਕੀ ਮਤਲਬ ਅੱਜ ਜਦੋਂ ਬੈਰੀਕੇ ਤੋੜੇ ਆ ਉਹਦੇ ਵਿੱਚ ਹੈਗੇ ਸੀ ਤੁਸੀਂ ਮਹਾਰਾਜ ਤੁਸੀਂ ਸੀਆਈਡੀ ਤੋਂ ਪੁੱਛ ਲਓ ਜੇ ਆਪਾਂ ਗਏ ਹੋਏ ਤਾਂ ਸਾਡੇ ਪਰਮੁਖੀ ਮਾਰਦਾ ਅਣਪਛਾਤੇਆਂ ਚ ਪਾਇਆ ਤੁਤੇ ਚੋਂ ਨਾ ਬਲੌਗਰ ਹੀ ਚੁੱਕਣੇ ਸਾਰੇ ਬੜੇ ਦਵਕੇ ਦਵਕੇ ਮਾਰੀ ਜਾਂਦਾ ਤੈਨੂੰ ਤਬਨਾ ਨਹੀਂ ਦਰਨਾ ਨਹੀਂ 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 ਬਾਈਕਾ ਨਾ ਜੀ ਕੋਈ ਅਧਿਕਾਰੀ ਦਾ ਸੌਣ ਆਉਂਦਾ ਕਿਸੇ ਐਸਐਚਓ ਦਾ ਕਿਸੇ ਡੀਐਸਪੀ ਕਿਸੇ ਮੁਨਸੀਬਾ ਜੀ ਉਹਨੂੰ ਕਹੇ ਜੀ ਮੇਰੇ ਖਿਲਾਫ ਕੋਈ ਮੁਕੱਦਮਾ ਦਰਜ ਹੈ ਜੀ ਮੇਰੇ ਖਿਲਾਫ ਕਿਉਂ ਗ੍ਰੈਂਟ ਜਾਰੀ ਹੋਇਆ ਜੀ ਤਾਂ ਮੈਨੂੰ ਪਰਮਾਨਾ ਕੱਟੋ ਜੀ ਜੇ ਤੁਸੀਂ ਮੈਨੂੰ ਕਿਸੇ ਥਾਂ ਤੇ ਬੁਲਾਉਣਾ ਚਾਹੁੰਦੇ ਆ ਤਾਂ ਜੀ ਮੈਂ ਨਹੀਂ ਆਉਂਗਾ ਥਾਣਾ ਕੋਈ ਨਹੀਂ ਥਾਣਾ ਆਪਣੇ ਉਪਨੀਂ ਡਿੱਗਦਾ ਜਿੱਲਾ ਉੱਤੇ ਨਹੀਂ ਡਿੱਗਦੀਆਂ ਬਿਲਕੁਕੁਲ ਜੀ ਬੱਸ ਮੈਂ ਵਕੀਲ ਕਰੂੰਗਾ ਦੋ ਨਾਲ ਤੇ ਮੈਂ ਤੋਰੂੰਗਾ ਮੀਡੀਆ ਕਿ ਕੁੱਤੀ ਦਾ ਦੱਸੋ ਜੀ ਕਦੇ ਨਹੀਂ ਬੁਲਾ ਰਹੇ ਹਾਂ ਦੱਸੋ ਠੀਕ ਹੈ ਬਾਈ ਠੀਕ ਹੈ ਹਾਂ ਉਸ ਦਿਨ ਦਾ ਖਰਾ ਉਹ ਸਾਰਾ ਰਿਕਾਰਡਿੰਗ ਕਰਕੇ ਸਾਰੀ ਦਿਨ ਹਾਈ ਕੁਆਰਟਰ ਲੈ ਕੇ ਜਾਂਦੇ ਇਹਨਾਂ ਨੂੰ ਹਾਂ ਕੋਈ ਗੱਲ ਨਹੀਂ ਹਾਂ ਆਇਆ ਨਹੀਂ ਆਉਂਦੇ ਇਹ ਬਹੁਤ ਕੰਮੀ ਇਹ ਰਹੇਗੇ ਇਹਨਾਂ ਨੂੰ ਕੋਈ ਕੰਮ ਤਾਂ ਨਹੀਂ ਮਿਲਦਾ ਸਾਧ ਤਰੀਕੇ ਨਾਲ ਡੱਟ ਕੇ ਲੋਚਨਾ ਕਰ ਜਿਹੜੀ ਨੀਤੀਆਂ ਮਾਰੂਗਾ ਇਹਨਾਂ ਨੇ ਪੰਜਾਬ ਦੀ ਹੈਲੋ ਹੈਲੋ ਹਾਂਜੀ ਬਾਈ ਜੀ ਰੇਸ਼ਵਰ ਜੀ ਫਿਰ ਫਾਇਲ ਕਰ ਦੋ ਹਾਂਜੀ ਹਾਂਜੀ ਬਾਈ ਜੀ ਲੱਖਾ ਸਿੰਘ ਬੋਲਦਾ ਸੁਧਾਨਾ ਅੱਛਾ ਬਾਈ ਸਤਿ ਸ਼੍ਰੀ ਅਕਾਲ ਜੀ ਬਾਪੀ ਕਾਰ ਕੀ ਹਾਲ ਹੈ ਠੀਕ ਠਾਕ ਆ ਹਾਂ ਸ਼ੁਕਰ ਹੈ ਭਾਈ ਜੀ ਚੱਲ ਰਹੀ ਹੈ ਦਵਾਈ ਬੂਤੀ ਪਰ ਇਹ ਦਬਕੇ ਦਬਕੇ ਮਾਰੀ ਜਾਂਦਾ ਤੈਨੂੰ ਮੁੰਛੀਆ ਕੌਣ ਹੈ ਪਤਾ ਨਹੀਂ ਕੀ ਕੌਣ ਹੈ ਜੀ ਇਹ ਕਹਿੰਦਾ ਮੈਂ ਪ੍ਰੇਮਚੰਦ ਮੁੰਛੀ ਬੋਲਦਾ ਮੈਂ ਉਦੋਂ ਟੀਕੇ ਲਵਾ ਰਿਆ ਸੀ ਤੇ ਪਹਿਲਾਂ ਮੁੰਡੇ ਨੇ ਫੋਨ ਚੱਕਿਆ ਫਿਰ ਛੋਟੇ ਵੀਰ ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ ਜੀ ਭਾਈ ਜੀ ਤਬਨਾ ਨਹੀਂ ਦਰਨਾ ਨਹੀਂ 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 ਬਈ ਕਹਨਾ ਹਾਂ ਜੀ ਇਹਨਾਂ ਨੂੰ ਕੋਈ ਵੀ ਤੈਨੂੰ ਕਿਸੇ ਅਧਿਕਾਰੀ ਦਾ ਸਵਾਲ ਆਉਂਦਾ ਕਿਸੇ ਐਸਐਚਓ ਦਾ ਕਿਸੇ ਡੀਐਸਪੀ ਕਿਸੇ ਮੁਨਸੀਬ ਦਾ ਜੀ ਉਹਨੂੰ ਕਹਾਂ ਜੀ ਮੇਰੇ ਖਿਲਾਫ ਕੋਈ ਮੁਕੱਦਮਾ ਦਰਜ ਹੈ ਜੀ ਮੇਰੇ ਖਿਲਾਫ ਕੋਈ ਗ੍ਰੈਂਟ ਜਾਰੀ ਹੋਇਆ ਜੀ ਤਾਂ ਮੈਨੂੰ ਪਰਮਾਨਾ ਕਟੋ ਜੀ ਜੇ ਤੁਸੀਂ ਮੈਨੂੰ ਕਿਸੇ ਥਾਣੇ 'ਚ ਬੁਲਾਉਣਾ ਚਾਹੁੰਦੇ ਆ ਤਾਂ ਜੀ ਮੈਂ ਨਹੀਂ ਆਉਂਗਾ ਜੀ ਕਿਹੜਾ ਕਾਨੂੰਨ ਕਹਿੰਦਾ ਕਿਹੜਾ ਸੰਵਿਧਾਨ ਕਹਿੰਦਾ ਕਿ ਤੁਸੀਂ ਕਿਸੇ ਬੰਦੇ ਨੂੰ ਬੁਲਾ ਕੇ ਥਾਣੇ ਦੇ ਵਿੱਚ ਤੇ ਉਹਦੀ ਪੁੱਛਗਿੱਛ ਕਰੋ ਤੇ ਡਰਾਉ ਧਮਕਾਓ ਇਹ ਤਾਂ ਸਿੱਧਿਆਂ ਦੇ ਜੀ ਇੱਕ ਮੈਂ ਨਾ ਤੇਰਾ ਮੈਂ ਆ ਸੁਣੀਆ ਹੁਣ ਤੈਨੂੰ ਮੈਂ ਤੇਰੀ ਸੁਣ ਰਿਹਾ ਸੀਗਾ ਆਪਣੀ ਤੇਰੀ ਚੱਲ ਰਹੀ ਆ ਕੇਰਲਾਂ ਦੇ ਉੱਤੇ ਜੀ ਬਈ ਜੀ ਹਾਂ ਤੂੰ ਤੂੰ ਤੋੜਾ ਡਾਵ ਰਹੇ ਹਾਂ ਨਹੀਂ ਸੱਚੀ ਨਾ ਬਈ ਜੀ ਮੈਂ ਤਾਂ ਇਹ ਇਹ ਤਾਂ ਇੱਕ ਇਹ ਆਪਾਂ ਇਹ ਦਬਲ ਲੱਗੇ ਨਾ ਇਹ ਤਾਂ ਇਹ ਦੇਖੋ ਇਹਹੀ ਤਾਂ ਬਹਿਸਤ ਹੁੰਦੀ ਆ ਜੀ ਜੀ ਬਲੈਕ ਮਾਰਚ ਕਰਦੇ ਹੋ ਜੀ ਲੈੱਟ ਬੰਦ ਕਰ ਦਿਓ ਜੀ ਹੋਰਸਾ ਲਾ ਦਿਓ ਜੀ ਬਲਾਨੇ ਨੂੰ ਫੋਨ ਕਰਤਾ ਉਹਨੂੰ ਦਬਕਾ ਲ ਤੂੰ ਥਾਣੇ ਆ ਕੇ ਜਾਂ ਤੂੰ ਥਾਣੇ ਆ ਕੇ ਜਾ ਥਾਣਾ ਕੋਈ ਨਹੀਂ ਥਾਣਾ ਆਪਣੇ ਪਿੰਕ ਡਿਕਦਾ ਜਿੱਲਾ ਉੱਤੇ ਨਹੀਂ ਡਿਕਦੀਆਂ ਬਿਲਕੁਲ ਜੀ ਆਾ ਦਬਣਾ ਕਿਸੇ ਪ੍ਰਕਾਰ ਦਾ ਕੋਈ ਗੱਲਬਾਤ ਹੈ ਮਿਲ ਰਾ ਜੇ ਮਰ ਗਿਆ ਤੂੰ ਅਧਿਕਾਰੀ ਫੋਨ ਕਰੇ ਤੇ ਗੱਲ ਕਰਾਈ ਬਸ ਕੋਈ ਗੱਲ ਨਹੀਂ ਬਾਈ ਜੀ ਉਹ ਨਾ ਬਾਈ ਜੀ ਮੈਂ ਦਬਣੀ ਅੱਜ ਤੂੰ ਮੇਰੇ ਆਇਆ ਨਾ ਕਹਿ ਜੀ ਮੈਂ ਆਉਣਾ ਬਸ ਠੀਕ ਹੈ ਜੀ ਸੁਣ ਬਸ ਜੀ ਜੇ ਦੁਬਾਰੇ ਫੋਨ ਆਇਆ ਕਹੇ ਮੈਂ ਆਉਣਾ ਮੈਂ ਦੱਸ ਦਿੰਦਾ ਫਿਰ ਨਾ ਮੈਂ ਵਕੀਲ ਕਰੂੰਗਾ ਦੋ ਨਾਲ ਤੇਰੇ ਮੈਂ ਕਰੂੰਗਾ ਮੀਡੀਆ ਕੀ ਪੁੱਛੀਗਾ ਦੱਸੋ ਜੀ ਕਾਹਦੀ ਬੁਲਾ ਰਹੇ ਹਾਂ ਦੱਸੋ ਠੀਕ ਹੈ ਬਾਈ ਜੀ ਠੀਕ ਹੈ ਹਾਂ ਉਸ ਤੋਂ ਬਾਅਦ ਸਾਰਾ ਆਪਾਂ ਉਹ ਸਾਰਾ ਰਿਕਾਰਡਿੰਗ ਕਰਕੇ ਸਾਰੀ ਦਿਨ ਹਾਈ ਕੋਰਟ ਲੈ ਕੇ ਜਾਂਦੇ ਇਹਨਾਂ ਨੂੰ ਬਸ ਕੋਈ ਗੱਲ ਨਹੀਂ ਬਾਈ ਜੀ ਹਾਂ ਆਏ ਨਹੀਂ ਆ ਸੂਤ ਆਉਂਦੇ ਇਹ ਤੈ ਦਿਨਾਂ ਨਹੀਂ ਹੋਇਆ ਮੈਂ ਤੁਹਾਨੂੰ ਹੋਰ ਦੱਸਦਾ ਜੀ ਇਹ ਨਾ ਬਿਜਲੀ ਜੀ ਤੇ ਇਹਨਾਂ ਨੇ ਮੇਰੇ ਨਾਲ ਜਿਹੜੇ ਮੁੰਡੇ ਹੁੰਦੇ ਨੇ ਨਾ ਉਹਨਾਂ ਨੂੰ ਹੀ ਫੋਨ ਕਰੀ ਜਾਂਦੇ ਆ ਕੋਈ ਮੁਨਸ਼ੀ ਦਾ ਆ ਗਿਆ ਕਿ ਸੀਐਮ ਚਾਰਜ ਦਾ ਆ ਗਿਆ ਉਠਾਣੇ ਆ ਕੇ ਜਾਓ ਜੀ ਤੁਸੀਂ ਆਪਣੀ ਕਿਹੜੀ ਆਈਡੀ ਚਲਾਉਂਦੇ ਹੋ ਜੀ ਤੁਸੀਂ ਆਪਣਾ ਅੱਛਾ ਗਾਹਾਂ ਭਲਾ ਕਈ ਦਾ ਭਾਗੇ ਮੈਨੂੰ ਕਿਸੇ ਦੱਸੇ ਬਿਨਾਂ ਭਾਗੇ ਗਈ ਅੱਛਾ ਜੀ ਉਹਨਾਂ ਦਾ ਪਤਾ ਕੀ ਕਰ ਰਿਹਾ ਥੋੜੇ ਨਾਨਕੇ ਇਕੱਠੇ ਆ ਜਿਹੜੀਆਂ ਮਾਸੀਆਂ ਕਿੱਥੇ ਬੈਹੀਆਂ ਜਿਹੜੀਆਂ ਭੂਆ ਕਿੱਥੇ ਬੈਹੀਆਂ ਜੀ ਉਹ ਇੱਕ ਡਰਾਉਣ ਦਾ ਤਰੀਕਾ ਹੁੰਦਾ ਵੀ ਇੰਨੇ ਨਾਲ ਹੀ ਇਹ ਡਰ ਜਾਣ ਨਹੀਂ ਦੇਖੋ ਜੀ ਤੇ ਮੇਰੀ ਗੱਲ ਸੁਣ ਵੀਰ ਮੇਰੇ ਅੱਜ ਆਪਾਂ ਪੰਜਾਬ ਦੀ ਲੜਾਈ ਲੜ ਰਹੇ ਆ ਨਾ ਚੰਨਿਆਂ ਸਰ ਤੇ ਕਸਮ ਮੰਨ ਕੇ ਚੱਲੇ ਆ ਬਿਲਕੁਲ ਬਾਈ ਜੀ ਕੋਈ ਛੱਕਾ ਫਰ ਸਾਨੂੰ ਐ ਜੀਆਂ ਜਿਹੜੀਆਂ ਗੱਦੜ ਕਮਕੀਆਂ ਦਿੰਦੇ ਉਹ ਡਰਦੀਆਂ ਨਹੀਂ ਚਾਹੀਦਾ ਸਾਨੂੰ ਕੋਈ ਗੱਲ ਹੀ ਕਹੇ ਸੋਡੇ ਕੋਲੇ ਕਾਨੂੰਨ ਅਸੀਂ ਵੀ ਜਾਣਦੇ ਆ ਤੁਸੀਂ ਜਾਣਦੇ ਹੋ ਬਿਲਕੁਲ ਜੀ ਤੁਸੀਂ ਪੜਿਆ ਕਿ ਅਸੀਂ ਹਲਾਇਆ ਜੀ ਠੀਕ ਹੈ ਨਾ ਇੰਨਾ ਨਹੀਂ ਸਾਨੂੰ ਵੀ ਤੁਸੀਂ ਅਸੀਂ ਬੁੱਧੂ ਤਲੇ ਸਰਦੇ ਤੁਸੀਂ ਜੇ ਮੈਂ ਮਰਜ਼ੀ ਕਰਕੇ ਸਾਨੂੰ ਡਰਾ ਲੋਂਗੇ ਧਮਕਾ ਲੋਂਗੇ ਜੀ ਇਹਨਾਂ ਨੂੰ ਐ ਤਰੀਕੇ ਨਾਲ ਦਲੀਲ ਨਾਲ ਸਲੀਕੇ ਨਾਲ ਪਿਆਰ ਨਾਲ ਬੋਲਣਾ ਜੀ ਜੀ ਹਾਂ ਗੱਲ ਇਹਨਾਂ ਨੂੰ ਥੋਕੇ ਰੱਖਣੀ ਹੈ ਕਾਹੀ ਦੱਸੋ ਆਉਣਿਆ ਕੋਈ ਗੱਲ ਨਹੀਂ ਥਾਣੇ 'ਚ ਆ ਜੰਦੇ ਆ ਅਸੀਂ ਮੈਂ ਤਾਂ ਹਲਾਨ ਆ ਉਹ ਮੈਂ ਸੁਣਿਆ ਉਹਦੇ ਚ ਉਹ ਕਹਿ ਰਿਹਾ ਕਿ ਮੁੱਖ ਮੰਤਰੀ ਨੇ ਕਿਹਾ ਮਾਨ ਸਾਹਿਬ ਨੇ ਕਿ ਜਿੰਨੇ ਬਲੌਗਰ ਆ ਸਾਰੇ ਦੱਬਣ ਲੈ ਉਹ ਉਹੀ ਗੱਲ ਹੈ ਜੀ ਬਲੌਗਰ ਇਹਨਾਂ ਦਾ ਕੰਮ ਤੇ ਆ ਗਿਆ ਵੀ ਜਿਹੜੇ ਕੋ ਸੋਸ਼ਲ ਮੀਡੀਆ ਤੇ ਬੋਲਦੇ ਹੋ ਵੀ ਦੱਬ ਦਿਓ ਉਹ ਕੰਮ ਹੀ ਇਹ ਰਹਿ ਗਿਆ ਨਾ ਉਹਨੂੰ ਕੋ ਕੰਮ ਤਾਂ ਨਹੀਂ ਹੋਰ ਕੋਲ ਨਾਲੇ ਨਾਲੇ ਯਾਰ ਮੈਂ ਤੁਹਾਨੂੰ ਇੱਕ ਦੋ ਵਾਰੀ ਅੱਗੇ ਵੀ ਸੁਣਿਆ ਮੈਂ ਤਾਂ ਸੁਣਿਆ ਨਹੀਂ ਵੀ ਕਿ ਤੂੰ ਗਾਲਾਂ ਕੱਢਦਾ ਕਿੱਦਾਂ ਉਹ ਏਹੀ ਪਹਿਣ ਬਾਰੇ ਮਾਰਾ ਬੋਲਿਆ ਬਿਲਕੁਲ ਜੀ ਤੋਦੇ ਵੀ ਬੋਲ ਕੇ ਗਿਆ ਤੇ ਕੋਰਟ ਜਿੰਨੇ ਆਇਆ ਹਾਂ ਉਹਦੇ ਉਹੀਆਂ ਦਾ ਕਹਿੰਦਾ ਥਾਪ ਮਾਰ ਮਾਰ ਬੋਲਦਾ ਸੀ ਅੱਛਾ ਅੱਛਾ ਤੈਨੂੰ ਕਹਿੰਦਾ ਥਾਪੀਆ ਮਾਰ ਮਾਰ ਨਾ ਇਹਨਾਂ ਦੇ ਭਾਨੇ ਦੇ ਕਿਉਂ ਤੂੰ ਗਿਆ ਉੱਥੇ ਮੁੰਡਿਆਂ ਨਾਲ ਗੱਲ ਹੋਈ ਹੈ ਕਿ ਇਹਨਾਂ ਭਾਨੇ ਦੀ ਸਪੋਰਟ ਕਿਉਂ ਕਰਦਾ ਤੇ ਉਹ ਹਨਾ ਵੀ ਇਸ ਤਰ੍ਹਾਂ ਬਿਮਾਰ ਪਿਆ ਮੈਂ ਨਾ ਬਾਈ ਦੀ ਆਵਾਜ਼ ਤੇ ਯਾਰ ਤੁਸੀਂ ਭਲਾ ਘਟੀਆ ਹਰਕਤਾਂ ਦੇ ਉੱਤੇ ਬਿਲਕੁਲ ਕਮਾਲ ਹੋਈ ਪਈ ਆ ਯਾਰ ਥਾਪੀਆ ਕਹਿੰਦਾ ਮਾਰੂਗਾ ਮੇਰਾ ਹੱਥ ਹੈ ਮੇਰਾ ਮੈਂ ਨੀ ਮੈਨੂੰ ਜੂੰਜੀ ਮਾਰੂਗਾ ਮੈਂ ਹਾਂ ਬਿਲਕੁਲ ਜੂੰਜੀ ਵੀ ਮੈਨੂੰ ਭੜਾ ਇਹ ਥਾਪੀਆ ਪੁੱਛਣਾ ਸੀ ਤੂੰ ਵੀ ਥਾਪੀ ਮਾਰਨਾ ਕਾਨੂੰਨਾਂ ਦਾ ਅਪਰਾਧ ਆ ਇਹ ਇਹਨਾਂ ਪ੍ਰਾਈਜ਼ ਜਿਹਦੇ ਦੀ ਅਸਲ ਦੇ ਵਿੱਚ ਜਿਹੜਾ ਸਾਡਾ ਹੀ ਹੈ ਡੈਮੋਕਰੈਟਿਕ ਰਾਈਟ ਹੈ ਇਹੋ ਦਾ ਸੰਵਿਧਾਨ ਵੀ ਦਿੰਦਾ ਹੈ ਅੱਗੇ ਆ ਦਿੰਦਾ ਹੈ ਜੀ ਨਾਲ ਤੁਸੀਂ ਕਿਹੜੇ ਚੱਕਰ ਚ ਪਏ ਖੜੇ ਹੋ ਯਾਰ ਕਮਾਲ ਚੀਕਾਂ ਮਾਰੀ ਜਾਂਦੇ ਉੱਤੇ ਲੋਕਤੰਤਰ ਮਾਰਤਾ ਜੀ ਤੁਸੀਂ ਤਾਂ ਦੱਬ ਹੀ ਦਿੱਤਾ ਪੰਜਾਬ 'ਚ ਇੱਥੋਂ ਦੇ ਕੁੱਤੜੇ ਆਏ ਆ ਇਹ ਆ ਕਮਾਗ ਰਕੀਕਾ ਹਾਂਜੀ ਬਾਬੇ ਇਹ ਲੋਕ ਕੇਜਰੀ ਆਲੂ ਚੱਕਰ ਨੂੰ ਫਿਰਦੇ ਆ ਸਾਡੇ ਫਲਾਣੇ ਚੱਕ ਕੇ ਸਿਰ ਤੇ ਸਾਡੇ ਭਿੰਕੇ ਚੱਕ ਕੇ ਸਿਰ ਤੇ ਇੱਥੇ ਤੁਸੀਂ ਤਾਂ ਜਮੇ ਦੱਬਤਾਂ ਕਵਰ ਪੱਟ ਕੇ ਉੱਤੇ ਮਿੱਟੀ ਮੋੜਤੀ ਲੋਕਤੰਤਰ ਰਜਿਸਟਰੀ ਕਰਤ ਇੱਥੋਂ ਦੇ ਕੁੱਤਰੇ ਯਾਰੇ ਉਸ ਕੇਜਰੀ ਵਾਲ ਦਾ ਦੂਰ ਦੀ ਕਰ ਰਹੀ ਸਾਡਾ ਪੰਜਾਬ ਦਾ ਜਰਨਲ ਡੈਰੀ ਲੂਟਣੀ ਨਹੀਂ ਜਾਂਦੀ ਜੰਮਾ ਤੇ ਤੋਂ ਬੜਾ ਤੰਗ ਹੋਇਆ ਮੈਂ ਭਗਵਾਨ ਤੋਂ ਮੰਗਤੂ ਇਹਦਾ ਕਦੇ ਕਿਸੇ ਦੇ ਪਰਚੇ ਲੈ ਹੁਣ ਭਾਨੇ ਦੀਆਂ ਪੈਣਾ ਵੀ ਨਹੀਂ ਛੱਡ ਲਿਆ ਲੋਕ ਛੋਡੇ ਵੀਰ ਮੇਰੀ ਗੱਲ ਸੁਣੋ ਇਹ ਖੁਦ ਕਹਿੰਦਾ ਹੈ ਭਗਵਾਨ ਸਗ ਲੋਕ ਬਹੁਤ ਵੱਡੀ ਕਾਟ ਦਾ ਜੀ ਠੀਕ ਆ ਨਾ ਤਦ ਮੈਂ ਇੱਕ ਤਾਜ਼ਾ ਆਧਾਰ ਦਿੰਦਾ ਹਾਂ ਸੁਣ ਲੈ ਗੱਲ ਲੋਕੀ ਤਾਕਤ ਹੁੰਦੀ ਜਿੱਥੇ ਸੱਚ ਆ ਨਾ ਕਿ ਲੋਕ ਨਾਲ ਖੜ੍ਹ ਜਣ Imran Khan ਪਾਕਿਸਤਾਨ ਦਾ ਜਿਹੜਾ ਪ੍ਰਧਾਨ ਮੰਤਰੀ ਸੀ ਉਹਨੂੰ 2-3 ਕੇਸਾਂ ਦੇ ਵਿੱਚ 14-14 ਸਾਲ ਕੈਦ ਸੁਣਾ ਦੀ ਉਹ ਚੱਕ ਤੁਨ ਪਾਹੋ ਜੀ ਚੰਗਾ ਚੰਗਾ ਸਾਲ ਕੈਦ ਸੁਣਾ ਕੀ ਸਾਰਾ ਦਾ ਟੱਬਰ ਫੜ ਲਿਆ ਉਹਦੀ ਇੱਕ ਪਾਰਟੀ ਦਾ ਚੋਣ ਸ਼ਾਨ ਹੁੰਦਾ ਸੀਗਾ ਕ੍ਰਿਕਟ ਦੀ ਜਿਹੜਾ ਲੈ ਬੈਟ ਵੱਡਾ ਜਾਂਦਾ ਦਾ ਬੈਟ ਜਾਂ ਹਾਂਜੀ ਜੀ ਉਹ ਵੀ ਖੋ ਲਿਆ ਜੀ ਵੋਟਾਂ ਪੰਜਾਂ ਵੋਟਾਂ ਦੇ ਵਿੱਚ ਨੱਟ ਬੰਦ ਕਰਦੇ ਮੂਥਾ ਦੇ ਕਬਜੇ ਪੂਰੀ ਲੜਾਈ ਝਗੜਾ ਪੁੱਲ ਜ਼ੋਰ ਲਾ ਲਿਆ ਉੱਤੇ ਨਵਾਜ਼ ਸ਼ਰੀਫ ਦੀ ਪਾਰਟੀ ਇਕ ਤਾਂ ਜੀ ਇੱਕ ਹੋਰ ਦੋਨੇ ਪਾਰਟੀਆਂ ਨਾਲ ਜ਼ਿਲਦਾਰੀ ਆ ਰਲੀਆਂਆਂ ਵੀ ਆ ਗਈਆਂ ਦੋਲੇ ਪਾਰਟੀਆਂ ਇਕੱਠੀਆਂ ਸੀ ਇਬਰਾਹਿਮ ਖਾਨ ਕਲਾਲ 100 ਤੱਕ ਧੱਕਾ ਹੋਇਆ 10 ਜਨਮ ਸਾਲ ਦੀ ਬੰਦੇ ਨੂੰ ਕੈਦ ਆ ਜੇਲ੍ਹ ਚ ਤੁੰਨਿਆ ਹੋਇਆ ਕੈਦ ਚ ਬੰਦ ਕੀਤਾ ਹੋਇਆ ਨੱਟ ਬੰਦ ਕਰ ਬੰਦੇ ਮਰੇ ਤੁਮਕਾ ਫੜ ਫੜ ਕੇ ਜ਼ਿਲ੍ਹਾ ਸਿਰ ਤੇ ਠਾਣਾ ਸਿਰ ਤੇ ਕੁੱਟਮਾਰ ਕਰਤੀ ਗੁੱਟਾ ਦੇ ਕਬਜ਼ੇ ਕਰ ਲਏ ਫੇਰ ਵੀ ਲੋਕਾਂ ਨੇ ਐਡਾ ਵੱਡਾ ਫਤਬਦਤਾ Imran Khan ਨੂੰ ਸਭ ਤੋਂ ਵੱਧ ਦਿੱਤਾ ਆ ਇਹ ਹੋ ਗਿਆ ਲੋਕਤਾਕ ਬਿਲਕੁਲ ਜੀ ਬਿਲਕੁਲ ਇੱਥੇ ਲੋਕ ਖੜ ਕੇ ਲੋਕ ਖਾਦਿਆ ਸੱਚ ਨਾਲ ਬਿਲਕੁਲ ਜੀ ਜਿਵੇਂ ਖੜੇ ਅੱਜ ਆਪਾਂ ਨਾਲ ਸੱਚ ਨਾਲ ਖੜਾ ਰਹਿ ਕੁਝ ਨਹੀਂ ਉਹਦਾ ਸੱਚ ਨਾਲ ਖੜ ਕੋਈ ਗੱਲ ਨਹੀਂ ਯਾਰ ਸੱਚ ਨੂੰ ਇੱਥੇ ਮੈਨੂੰ ਜ਼ਿਆਦਾ ਸੱਚ ਨੂੰ ਇੱਥੇ ਫਾਸਤੀਆਂ ਤੇ ਕਾਲਕੂਤੀਆਂ ਮਿਲਦੀਆਂ ਹੀ ਨਹੀਂ ਉਹ ਤਾਂ ਮਿਲ ਲਈ ਇਹ ਜਿਹੜਾ ਚੱਲਦਾ ਨਹੀਂ ਹੁੰਦਾ ਜਿਹੜਾ ਇਹਦੇ ਜਿਹੜੇ ਕੰਮ ਸ਼ੁਰੂ ਕਰ ਲਿਆ ਨਾ ਇਹ ਪ੍ਰਵਾਨਤਨਾ ਜਾਂ ਸਰਕਾਰ ਨੇ ਸ਼ੁਰੂ ਕਰ ਲਿਆ ਆ ਵੀ ਦੱਬ ਦਿਓ ਉਹ ਵੀ ਦੱਬ ਦਿਓ ਤੇ ਬਾਲਾ ਵੱਡਾ ਪਰੇਖਾ ਪਾ ਲਈ ਬੈਠੇ ਆ ਕਿੰਨੇ ਕੁ ਦੱਬ ਦੇਣਗੇ ਬਿਲਕੁਲ ਨਹੀਂ ਗੱਡ ਕੇ ਸ਼ਬਦਾਵਲੀ ਵੀ ਠੀਕ ਰੱਖਣੀ ਆ ਤੇ ਧੀਆ ਭੈਣਾਂ ਨੂੰ ਆਪਾਂ ਕਿਸੇ ਨੂੰ ਗਲਤ ਨਹੀਂ ਬੋਲਣਾ ਨਹੀਂ ਨਹੀਂ ਆਪਾਂ ਤਾਂ ਬਿਲਕੁਲ ਜੀ ਬਿਲਕੁਲ ਕੋਈ ਇੱਕ ਸਿਧਾਂਤ ਰਿਹਾ ਸਾਡੇ ਦਾ ਗੁਰੂਆਂ ਦੇ ਫਲਸਫੇ ਰਹਿ ਨੇ ਹਨਾ ਕਿ ਵੀ ਅਸੀਂ ਤਾਂ ਕਿਸੇ ਦੀ ਵੀ ਧੀ ਭੈਣ ਨੂੰ ਆਪਣੀ ਧੀ ਭੈਣ ਸਮਝ ਕੇ ਉਹਦੀ ਵੀ ਇਜਜ਼ਤ ਦੀ ਰਖਵਾਲੀ ਕੀਤੀ ਆ ਬਿਲਕੁਲ ਭਾਈ ਜੀ ਕੋਈ ਗਲਤ ਬੋਲਣ ਦੀ ਲੋੜ ਨਹੀਂ ਕੋਈ ਗੱਲ ਨਹੀਂ ਅਜਿਹੇ ਇੱਥੇ ਫੇਸਬੁੱਕਾਂ ਦੇ ਬੈਠ ਕੇ ਯਾਲੀ ਐਸ ਫੈੜੀਆਂ ਬਣਾ ਕੇ ਗਾਲਾਂ ਕੱਢਦੇ ਆ ਜੀ ਉਹਦੀ ਪਰਵਾਹ ਨਹੀਂ ਕਰਨੀ ਗਲਤ ਸ਼ਬਦਾਵਲੀ ਬੋਲਣੀ ਨਹੀਂ ਸਾਰਥਕ ਤਰੀਕੇ ਨਾਲ ਡੱਟ ਕੇ ਲੋਚਨਾ ਕਰ ਜਿਹੜੀਆਂ ਨੀਤੀਆਂ ਮਾਰੂਆਂ ਨੇ ਪੰਜਾਬ ਦੇ ਸਾਵਨਾਣੀ ਝੁਗੜਾਣੀ ਹਰ ਕੱਖ ਤੋਦਰੇ ਨਾਲ ਖੜਾ ਜੀ ਜੀ ਭਾਈ ਜੀ ਬਹੁਤ ਧੰਨਵਾਦ ਗਵਾਰੇ ਫੋਨ ਆਇਆ ਤਾਂ ਐਂ ਕਰੀਂ ਤੁਹਾਨੂੰ ਨਾਲ ਮੈਨੂੰ ਕਹ ਜੀ 1 ਮਿੰਟ ਖੜਾ ਲਾਈਨ ਤੇ ਲੈ ਲਈ ਮੈਂ ਕਰ ਦੂੰਗਾ ਬਸ ਕੋਈ ਗੱਲ ਨਹੀਂ ਬਾਈ ਜੀ ਆ ਨੰਬਰ ਮੈਂ ਤੁਹਾਡਾ ਸੇਵ ਕਰ ਲੱਗਿਆ ਵੀਰੇ ਨੰਬਰ ਮੇਰਾ ਕਰ ਲਾ ਜਾਂਦਾ ਰ ਹੈ ਗੱਲ ਆ ਗਈ ਘਟਿਆ ਕੋਈ ਕੋਈ ਗੱਲ ਨਹੀਂ ਵੱਡੀ ਬਾਈ